8000 ਰੁਪਿਆ ਤਨਖਾਹ, ਜੇ ਡੀਸੀ ਨੇ ਸਾਈਨ ਨਾ ਕੀਤੇ, ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ।
ਠੀਕ ਆ ਜੀ। ਠੀਕ ਆ, ਲੈ ਪਾਵਰ ਹੈਗੀ ਯਾਰ। ਪਾਵਰ ਬਈ, ਪਾਵਰ ਕੋਈ ਅੱਠ ਦੇਖੋ ਮੰਗੇ ਦੇ।
ਠੀਕ ਆ। ਆਹ ਬੰਦੇ ਦਾ ਹੈਂਡੀਕੈਪਟ ਬੰਦਾ, ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ ਤੇ ਕੀ ਗੱਲ ਆ, ਇਹਨਾਂ ਦੇ ਰੋਟੀ ਨਹੀਂ ਪੱਕਦੀ ਵਿਚਾਰਾਂ ਦੇ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਗੱਲ।
ਡੀਸੀ ਨੇ ਸਾਈਨ ਨਾ ਕੀਤੇ ਤਾਂ ਡੀਸੀ ਬਾਹਰ ਹੋਊਗਾ ਤੜਕੇ।
ਠੀਕ ਆ ਬਾਈ।
ਤੇ ਵੀਰ ਭਾਵਾਂ ਦੀ ਕਰੋੜ ਰੁਪਿਆ ਦੇ ਦੇ।
ਸਹੀ ਆ ਬਾਤ, ਸਹੀ ਆ।
ਓਕੇ ਬਾਈ। ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ, ਚਾਹੇ ਕਬੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ, ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕੱਟ ਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜਾਵੇ।
ਹਾਂਜੀ। ਤਾੜੀਆਂ ਲਾ ਦੋ ਯਾਰ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ?
ਹਾਂ, ਸਹੀ ਗੱਲ, ਸਹੀ ਆ ਗੱਲ, ਸਹੀ ਆ। ਤਾੜੀਆਂ।
ਬੁੜੀਆਂ ਵਾਸਤੇ ਇੱਕ ਸੂਟ 1100 ਰੁਪਈਆ ਮੇਰੇ ਵੱਲੋਂ ਜਿੱਦਣ ਵੋਟ ਪਾਉਣ ਆਉਣਗੇ।
ਹਾਂ, ਵਾਹ, ਬਸ ਸਹੀ ਆ। ਹਾਂ ਉਹ ਸਿਆਲ ਆਈ ਜਾਂਦਾ ਮੰਗੇ, ਬੂਟ ਬੂਟ ਸਿਆਲ ਆਈ ਜਾਂਦਾ।
ਨਹੀਂ, ਇੱਕ ਸੂਟ,
ਹਾਂ, ਚੱਲ ਚੱਲ,
ਇੱਕ ਸੂਟ 1100 ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬਸ ਸਹੀ ਆ।
ਇੱਕ ਡਬਲ ਬੈੱਡ ਵਾਲਾ, ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਨਾਲ ਖੜਾ ਪੂਰਾ ਯੂਥ ਆ ਦੇ। ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ, ਜਿਹੜੇ ਜਵਾਕ ਨਹਿਰ ਤੋਂ ਵਿਣਗੀ ਜਾਂਦੇ ਆ, ਭਾਵਾਂ ਦੀ ਆਪਦੇ ਪੱਲਿਓਂ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਵਾਹ ਜੀ, ਸਹੀ ਹੈ, ਸਹੀ ਹੈ।
ਅਕਾਲੀ ਪਾਰਟੀ ਵੱਲੋਂ ਉੱਠੂੰਗਾ ਬਾਈ ਜੀ, ਭਾਵਾਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਕਬੂਤਰ ਨੂੰ ਕਹਿੰਦੀ ਚਾਹੇ ਤੂੰ ਉੱਡੇਗਾ ਚਾਹੇ ਮਿੱਤ ਦਾ ਮੁੰਡਾ ਉੱਡੂਗਾ। ਡਾਕਟਰ ਦਾ ਮੁੰਡਾ ਬਈ ਹਰਜੀਤ ਸਿੰਘ ਮੇਰਾ ਨਾਂ, ਉਰਫ ਮੰਗਾ, ਨਹਿਰ ਵਾਲਿਆਂ ਦੇ ਭਰਾਵਾਂ ਦੇ ਨਾਲ ਸੰਯੋਗ ਨਾਲ ਖੜਾ। ਨਹਿਰ ਤੇ ਬਈ ਜਿਹੜੀ ਨਹਿਰ ਬਣ ਰਹੀ ਹੈ ਨਾ, ਉਹ ਵਿਚਾਰਿਆਂ ਦਾ ਕੀ ਕਸੂਰ ਆ? ਅੱਜ ਦੇ ਨਹੀਂ, ਉਹ ਕਿੰਨੇ ਸਾਲਾਂ ਤੋਂ ਵੋਟਾਂ ਪਾ ਰਿਹਾ। ਕਦੇ ਵੜਿੰਗ ਪਿੰਡ ਧਿਆਨ ਮਾਰ ਕੇ ਵੇਖਿਆ ਕਦੇ ਰਾਜੇ ਨੇ? ਬਈ ਨਹਿਰਾਂ ਵਾਲਿਆਂ ਦਾ ਹੀ ਮੈਂ ਕੋਈ ਹੱਲ ਕਰਾਂ। ਮੇਰਾ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਐਮਪੀ ਆ ਉਹ, ਚਲੋ ਠੀਕ ਆ ਵੀ ਸਾਡਾ ਜ਼ਿਲ੍ਹਾ ਨਹੀਂ ਪੈਂਦਾ ਉਹਦੇ 'ਚ, ਕੋਈ ਚੱਕਰ ਵਾਲੀ ਗੱਲ ਨਹੀਂ। ਮੇਨ ਗੱਲ ਇਹ ਹੈ, ਜਿਹੜੇ ਮੈਂ ਵਾਅਦੇ ਕੀਤੇ ਆ ਰਾਤ ਉਹਨਾਂ ਤੇ ਨਿਭੂੰਗਾ, ਭਾਵੇਂ ਦੀ ਸਟਾਮ ਲੈ ਕੇ ਬਈ ਅੱਜ ਲਿਖ ਲਓ।
ਕੀ ਵਾਅਦੇ ਕੀ ਸੀਗੇ, ਵਾਅਦੇ ਕੀ ਕੀਤੇ ਗਏ?
ਬਾਈ ਜੀ 1100 ਰੁਪਈਆ, ਇੱਕ ਸ਼ੂਟ ਨਾਲ ਡਬਲ ਬੈੱਡ ਦਾ ਕੰਬਲ ਬੱਚਿਆਂ ਵਾਸਤੇ, ਜਿਹੜੇ ਨਹਿਰ ਤੋਂ ਵਿਚਾਰੇ ਬੱਚੇ ਜਾਂਦੇ ਆ ਝਵੇਲ ਵਾਲੀ, 2.5 ਕਿਲੋਮੀਟਰ ਵਾਟ ਪੈ ਜਾਂਦਾ ਸਕੂਲ ਤੇ ਬੱਚੇ ਅੱਧੇ ਰਹਿ ਜਾਂਦੇ ਤੇ ਕਿੱਟ ਇੰਨੀ ਭਾਰੀ ਹੁੰਦੀ ਆ। ਉਹਨਾਂ ਨੂੰ ਮੈਂ ਸਪੈਸ਼ਲ ਆਪਦੇ ਵੱਲੋਂ ਭਾਵੇਂ ਦੀ ਵੈਨ ਦੇਵਾਂ ਤੇ ਭਾਵੇਂ ਦੀ ਕੋਈ ਗੱਡੀ ਕਢਾ ਕੇ ਦੇਵਾਂ। ਤੇ ਤੀਜਾ ਨੰਬਰ ਬਾਈ ਜੀ ਮੇਰਾ ਇਹ ਆ, ਨਹਿਰਾਂ ਵਾਲਿਆਂ ਨੂੰ ਮੈਂ ਪੰਜ ਪੰਜ ਮਰਲੇ ਜਗ੍ਹਾ ਦਊਂਗਾ। ਮੇਰੇ ਕੋਲੇ 12 ਮਰਲੇ ਆਪਦੇ ਸਪੇਸ ਜਗ੍ਹਾ ਪਈ ਆ, ਜਿਹੜਾ ਘਰ ਕਹਿੰਦਾ ਆ ਕੇ ਲੈ ਲੇ, ਅੱਜ ਹੀ ਆ ਜੇ। ਹਰਾਮ ਦਾ ਹੋਵਾਂ ਜੇ ਮੈਂ ਵਾਅਦੇ ਤੋਂ ਮੁੱਕਰਾਂ ਦਾ।